ਮੀਂਹ ਪਈ ਜਾਂਦਾ ਜੀ ਬਹੁਤ ਜ਼ਿਆਦੇ। ਆਹ ਹੈਗਾ ਹਰਿੰਦਰ ਆਪਣਾ ਭਰਾ ਜੀ, ਤੇ ਆਹ ਮਨਪ੍ਰੀਤ, ਇਹਨੂੰ ਡਾਕਟਰ ਵੀ ਕਹਿੰਦੇ ਨੇ। ਡਾਕਟਰ ਤਾਂ ਹੈਗਾ ਜੀ ਵੈਸੇ, ਡਾਕਟਰੀ ਦਾ ਕੋਰਸ ਕੀਤਾ ਇਹਦਾ। ਇੱਕ ਇਹਨੂੰ ਡਾਕਟਰ ਤਾਂ ਵੀ ਕਹਿੰਦੇ ਨੇ ਵੀ ਮੂਸੇ ਵਾਲੇ ਨੇ ਇਹਨੂੰ ਦੇਖ ਕੇ ਗਾਣਾ ਲਿਖਿਆ ਸੀ।
ਕਿਹੜਾ?
ਵੀ ਉਹੀ ਡਾਕਟਰ ਵਾਲਾ।
ਡਾਕਟਰ ਮਹਿਮਾ ਦਾ।
ਹਾਂ, ਵੀ ਮੁੰਡਾ ਡਾਕਟਰ ਮਹਿਮਾ ਦਾ। ਤੇ ਆ ਆਪਣਾ ਯਾਰ ਹੈਗਾ ਅੰਮ੍ਰਿਤ ਬਰਾੜ, ਅੰਮ੍ਰਿਤ ਮਲਕਾਣਾ ਪੱਤਰਕਾਰ ਜੀ। ਇਹਨੂੰ ਦੇਖ ਕੇ ਆਪਾਂ YouTube ਤੇ ਵੀਡੀਓਆਂ ਬਣਾਉਣੀਆਂ ਸਿੱਖੀਆਂ। ਚੈਨਲ ਵੀ ਇਹਤੋਂ ਆਪਾਂ ਆਪਦਾ ਲੋਟ ਕਰਾਇਆ, ਇੱਕ ਦੋ ਸੈਟਿੰਗਾਂ ਜੀਆਂ ਕਰਾਈਆਂ। ਤੇ ਇਹਨੂੰ ਦੇਖ ਕੇ ਅਰਜਨ ਢਿੱਲੋਂ ਨੇ ਗਾਣਾ ਲਿਖਿਆ ਸੀ ਵੀ ਤੇਰਾ ਯਾਰ ਆ ਪੱਤਰਕਾਰ ਕੁੜੇ, ਦੱਸ ਕਿਹਦੀ ਰੇਲ ਬਣਾਉਣੀ ਆ।
ਇੱਕ ਇਹਦਾ ਕੀ ਕਲਾਮ ਹੈ, ਇੱਕ ਹੋਰ ਮੰਦਭਾਗੀ ਖਬਰ ਆਈ ਹੈ।
ਹੁਣ ਆਪਾਂ ਹਾਂ, ਇਹ
ਪਿੰਡ ਮਲਕਾਣਾ ਤੋਂ ਵੱਡੀ ਖਬਰ ਹੈ।
ਨਹੀਂ, ਇਹ ਵੀਡੀਓਆਂ ਬਹੁਤ ਵਧੀਆ ਪਾਉਂਦਾ, ਪਰ ਪਤਾ ਨਹੀਂ ਅੱਧੋ ਵੱਧ ਪਿੰਡ ਦਾ ਸਾਥ ਦਿੰਦਾ ਵੀ ਵਿੱਚ ਚੁਣਵੇਂ ਗਿਣਵੇਂ ਜਿਹੇ ਬੰਦੇ ਹੈਗੇ ਜਿਹੜੇ ਇਹਦੀਆਂ ਵੀਡੀਓ ਨੂੰ ਪਸੰਦ ਨਹੀਂ ਕਰਦੇ।
ਉਹ ਹੁੰਦੇ ਆ।
ਹਾਂ, ਵੀ ਉਹ ਸਾਰੇ ਪਿੰਡ 'ਚ ਹੀ ਹੁੰਦੇ ਆ। ਚੱਲ ਕੋਈ ਗੱਲ ਨਹੀਂ। ਆ ਆਕਾਸ਼ ਹੀ ਠੀਕ ਆ ਜੀ। ਹੁਣ ਆਪਾਂ ਹੀ ਗੱਲਾਂ ਬਾਤਾਂ ਕਰਦੇ ਜਾਵਾਂਗੇ, ਵੀਡੀਓ ਦਾ ਆਨੰਦ ਮਾਣਿਓ। ਉਮੀਦ ਕਰਦਾ ਵੀ ਸਾਰਿਆਂ ਨੂੰ ਵੀਡੀਓ ਬਹੁਤ ਪਸੰਦ ਆਊਗੀ। ਮੀਂਹ ਪਈ ਜਾਂਦਾ ਜੀ ਤੇ ਮੌਸਮ ਹੈਗਾ ਬਹੁਤ ਵਧੀਆ। ਤਰੀਕ, ਹਾਂ, ਮੀਂਹ ਪੈਂਦਾ ਜੀ, ਮੌਸਮ ਬਹੁਤ ਵਧੀਆ ਹੁੰਦਾ। ਤਰੀਕ ਹੈਗੀ ਜੀ 25 25 8ਵਾਂ ਮਹੀਨਾ 2025, 25 25 ਦੋ ਵਾਰੀ ਆ ਗਿਆ ਜੀ। ਤੇ 25 ਐਂਡ 25 ਬਰਾਬਰ 50।
25 8 25।
ਆ ਗਿਆ ਜੀ ਟੋਲ ਪਲਾਜ਼ਾ ਮੌੜਾਂ ਵਾਲਾ। ਇਹ ਤੇ ਆਪਾਂ ਪਰਚੀ ਨਹੀਂ ਕਟਾਉਣੀ ਜੀ। ਆਹ ਆਪਣਾ ਮੁੰਡਾ ਹੈਗਾ ਇੱਕ ਨਾਲ, ਬਸ, ਇਹ ਸਿੱਧਾ ਐਂ ਟਪਾ ਦੂ ਜੀ।
ਇਹ ਹੈ ਕਹਿੰਦੇ ਕਿਸਾਨ ਏਕਤਾ।
ਹਾਂ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਇੱਧਰ ਗਈ, ਸਾਡੇ ਕੋਲ ਸਾਰੇ ਪ੍ਰਬੰਧ ਆ ਜੀ।
ਹਾਂ, ਬਿਲਕੁਲ ਸਹੀ।
ਪ੍ਰਬੰਧ ਸਾਰੇ ਸਾਡੇ।
ਨਹੀਂ ਆਇਆ ਇਹਦੇ ਕੋਲ ਉਹ ਆਪਦਾ ਉਹ ਆਪਾਂ ਕੀ ਭੁੱਕੀ ਲੈਣ ਚੱਲੇ ਵੀ ਮੂੰਹ ਬੰਨ ਲਿਆ।
ਇਹ ਢਾਡੀਆਂ ਵਾਲੇ ਸਿੰਘ।
ਹੈ।
ਪਾਲਾ ਵਿੱਚ।
ਆਹ ਦੇਖੋ ਜੀ ਸਮੁੰਦਰ, ਜਲ ਥਲ ਹੋਈ ਪਈ ਹੈ ਧਰਤੀ।
ਇਹ ਗੱਡੀ ਸਾਡੇ ਕੋਲ ਪਾਣੀ ਵਾਲੀ ਆ।
ਹਾਂ, ਇਹ ਸਾਡੇ ਕੋਲੇ ਗੱਡੀ ਦੂਜੀ ਆ ਬਾਹਰ ਲਾਈਟਾਂ ਵਾਲੀ।
ਨਾਰਾ।
ਦੂਜੀ ਬਾਹਰ ਲਾਈਟਾਂ ਵਾਲੀ ਹੈ ਜੀ।
ਇਹ ਕਹਿੰਦੇ ਪੰਜਾਬ ਦਾ ਨਾਰਾ ਹੈ।
ਹਾਂ, ਆਹ ਦੇਖੋ ਰਾਮਪੁਰੇ ਦੇ ਨੇੜੇ ਪਹੁੰਚਣ ਵਾਲੇ ਜੀ ਆਪਾਂ ਤੇ ਮੌਸਮ ਬਹੁਤ ਵਧੀਆ ਆ। ਜਿਹੜਾ ਮੀਂਹ ਇਹ ਹੁਣ ਥੋੜਾ ਜਿਹਾ ਪਹਿਲਾਂ ਨਾਲੋਂ, ਆਪਣੇ ਪਿੰਡਾਂ ਕੰਨੀ ਮੀਂਹ ਬਾਹਲਾ ਸੀ, ਇੱਥੇ ਘੱਟ ਆ ਜੀ। ਇੱਥੇ ਮੌਸਮ ਦਾ ਫਰਕ ਆ, ਠੀਕ ਆ। ਮੌਸਮ ਦਾ ਪੂਰੀ ਵਧੀਆ, ਠੰਡਾ ਠੰਡਾ, ਪਰ ਮੀਂਹ ਘੱਟ ਆ। ਇਹ ਚ ਹਲੇਲੂਇਆ ਆ ਜਾਂਦਾ ਹੈ ਜੀ, ਹਲੇਲੂਇਆ। ਆਪਾਂ ਬਰਨਾਲਾ ਮੇਨ ਹਾਈਵੇ ਤੇ ਜਾ ਰਹੇ ਹਾਂ ਜੀ। ਉਹ ਦੇਖੋ ਸਾਹਮਣੇ ਬੋਰਡ ਵੀ ਲਿਖਿਆ ਆ ਗਿਆ, ਲੱਗਿਆ ਆ ਗਿਆ।
ਚਮਕਦਾ ਵੀ ਹੈ, ਜਗਮਗ ਜਗਮਗ ਕਰਦਾ। ਜੋ ਲਾਈਟਾਂ ਪੈਂਦੀਆਂ ਉਦੋਂ ਹੋਰ ਜਗਮਗ ਜਗਮਗ ਕਰਦਾ।
ਬੱਦਲਵਾਹੀ ਵੀ
ਬੱਦਲਵਾਈ ਵੀ ਹੋ ਰਹੀ ਆ। ਬੱਦਲਵਾਈ ਤਾਂ ਹੋਣੀ ਆ ਜਦੋਂ ਮੀਂਹ ਆ ਰਿਹਾ। ਆਹ ਕਾਰ ਦਾ ਮਿਊਜ਼ਿਕ ਆ ਜਿਹੜਾ, ਗਾਣੇ ਦੀ ਆਵਾਜ਼ ਘੱਟ ਕਰਤੀ। ਕਹਿੰਦੇ ਜੇ ਇਹ ਆਪਾਂ ਵੀਡੀਓ ਬਣਾਈ ਨਾ ਵਿੱਚ ਚੱਲਦਾ ਨਾ, ਫਿਰ ਕਾਪੀਰਾਈਟ ਆ ਜਾਂਦਾ ਆਪਣੀ ਵੀਡੀਓ ਤੇ। ਇੱਕ ਵੀਡੀਓ ਤੇ ਆਪਣੀ ਤੇ ਆ ਗਿਆ, ਮੈਂ ਇੱਕ ਅੱਧੀ ਤੇ ਹੋਰ ਨਾ ਚੱਲ ਤਾਂ ਪਾਈ।
ਮੱਚਦੇ ਆ।
ਹਲ ਤਾਂ ਪਾਈਆਂ ਵੀਡੀਓ ਆਪਾਂ ਦੋ ਤਿੰਨ ਸਾਰੀਆਂ। ਹੌਲੀ ਹੌਲੀ ਆਪਾਂ ਮੰਜ਼ਿਲਾਂ ਤੇ ਪਹੁੰਚਾਂਗੇ। ਮੀਂਹ ਹੁਣ ਬਹੁਤ ਜ਼ਿਆਦਾ ਆ ਚੁੱਕਿਆ ਜੀ ਤੇ ਹੁਣ ਅਸੀਂ ਕਾਰ ਆਪਦੀ ਹੌਲੀ ਕਰ ਲਈ। ਤੇ ਤੁਸੀਂ ਮੀਂਹ ਪੈਂਦੇ ਜੀ ਡਿੱਪਰ ਡੁੱਪਰ ਛੱਡ ਲਿਆ ਕਰੋ। ਅਸੀਂ ਵੀ ਹੁਣ ਆਵਦੇ ਕਾਰ ਦੇ ਸਾਰੇ ਡਿੱਪਰ ਤੇ ਲਾਈਟਾਂ ਔਨ ਕਰ ਲਈਆਂ ਜੀ। ਤੇ ਬਸ ਧਿਆਨ ਰੱਖੋ ਵੀ ਹੌਲੀ ਹੋਵੇ। ਡੱਗੀਆਂ ਦਾ ਪਾਣੀ ਚੈੱਕ ਕਰਦਾ ਹੋਇਆ ਵੀ ਖਾਰਾ ਕਿ ਮਿੱਠਾ।
ਪੈਂਦੇ ਨੂੰ ਆ ਤਾਂ ਨਹੀਂ ਪਾਏਗੇ ਵਿੱਚ।
ਆਪਣੇ ਪਿੰਡ ਦਾ ਤੂੰ ਐਂ ਦੇਖ ਲੈ, ਆਪਣੇ ਪਿੰਡ ਆਪਣਾ ਭਰਾ ਜੀ ਲੈਬ ਹੋਇਆ ਆਪਣੇ ਚੈਨਲ ਤੋਂ।
ਸਾਰੇ ਚੜ੍ਹਦੀ ਕਲਾ ਚ ਹੋਣਗੇ। ਕਿੱਥੇ ਕਿੱਥੇ ਰਾਤ ਦਾ ਮੀਂਹ ਪੈ ਰਿਹਾ, ਜਰੂਰ ਦੱਸਿਓ, ਕਰਿਓ ਮੈਸੇਜ ਜਿਹੜੇ ਭੈਣ ਭਰਾ ਫ੍ਰੀ ਬੈਠੇ ਨੇ। ਕੱਲ ਦੀ ਬਾਰਿਸ਼ ਹੈ ਜਿਹੜੀ ਲਗਾਤਾਰ ਹੋ ਰਹੀ ਹੈ। ਤੇ ਜੇ ਗੱਲ ਮਾਨਸਾ ਤਲਵੰਡੀ ਸਾਬੋ ਦੀ ਕੀਤੀ ਜਾਵੇ, ਨਰਮਾ ਪੱਟੀ ਏਰੀਏ ਦੇ ਵਿੱਚ ਜੇ ਇਸੇ ਤਰ੍ਹਾਂ ਹੀ ਮੌਸਮ ਰਿਹਾ ਤਾਂ ਨਰਮੇ ਦਾ ਜਿਹੜਾ ਨੁਕਸਾਨ ਹੈ ਬਹੁਤ ਜ਼ਿਆਦਾ ਹੋ ਜਾਣਾ। ਵੀਰ ਭੈਣ ਜੁੜੇ ਨੇ, ਧੰਨਵਾਦ ਸਾਰਿਆਂ ਦਾ। ਮੈਂ ਨਾਮ
ਬਾਰਿਸ਼ ਜੋ ਕਿ ਰੁਕਣ ਦਾ ਨਾਂ ਹੀ ਨਹੀਂ ਲੈ ਰਹੀ। ਬਾਰਿਸ਼ ਜੇ ਹਿਸਾਬ ਦੀ ਪਵੇ ਤਾਂ ਬਹੁਤ ਚੰਗੀ ਹੈ ਫਸਲਾਂ ਵਾਸਤੇ, ਪਰ ਜਿਵੇਂ ਇਹ ਹੁਣ ਰੱਬ ਮੀਂਹ ਪਾ ਰਿਹਾ ਐ ਤਾਂ ਫਿਰ ਇਹਦਾ ਬਹੁਤ ਨੁਕਸਾਨ ਆ। ਨਰਮੇ ਖਰਾਬ ਹੋ ਜਾਣਗੇ, ਜੇ ਪਾਣੀ ਖੜ ਗਿਆ ਨਰਮੇ ਆਪੇ ਹੀ ਖਰਾਬ ਹੋ ਜਾਣਗੇ, ਲੜਾਈ ਦਾ ਕਾਰਨ ਬਣਨਗੇ। ਇੱਕ ਦੂਜੇ ਦੇ ਬੰਨ੍ਹ 'ਚ ਪਾਣੀ ਟੱਪੂਗਾ, ਉਹ ਆਖੂਗਾ ਵੀ ਹਾਂ ਮੇਰੇ ਤੋਂ ਪਾਣੀ ਤੋੜਦਾ ਫਲਾਨਾ, ਤੇ ਉਹ ਕਹਿੰਦਾ ਲੜਾਈ ਹੈ ਨਿਰੀ। ਆਹ ਸਮੁੰਦਰ ਆ ਚੁੱਕਾ ਜੀ। ਸਮੁੰਦਰ ਦੇ ਵਿੱਚ ਅਸੀਂ ਸੁਖਬੀਰ ਬਾਦਲ ਵਾਲੀ ਪਾਣੀ ਵਾਲੀ ਬੱਸ ਵਾਂਗੂ ਜਾਂਦੇ ਹੋਏ। ਬਹੁਤ ਹਾਲਾਤ ਬੁਰੇ ਨੇ।
ਵਧੀਆ
ਆਹ ਦੇਖੋ ਬੱਚੇ ਪਾਣੀ ਦਾ ਆਨੰਦ ਮਾਣਦੇ ਹੋਏ ਦੇਖੋ।
ਬੁਰੇ ਗੁਜ਼ਰੇ ਨੇ, ਬੁਰੇ ਨੇ, ਬੁਰੇ ਨੇ, ਬੁਰੇ ਨੇ।
ਆਹ ਦੇਖੋ ਟਰੱਕ ਜੀ।
ਟਰੱਕ ਜੀ, ਗੱਡੀ ਜੀ ਆ ਗਈ ਜੀ।
ਹਾਏ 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 ਹਾਏ।
ਉਹ ਦੇਖੋ ਬਾਈ ਨੇ ਬਹੁਤ ਵਧੀਆ ਤਰੀਕਾ ਬਣਾਇਆ ਹੋਇਆ ਆਪਦਾ ਸਿਰ ਢੱਕਣ ਦਾ। ਉਹ ਦੇਖੋ ਅੱਗੇ
ਹਾਂਜੀ, ਆਹ ਦੇਖੋ, ਇਹਨੂੰ ਕਹਿੰਦੇ ਨੇ ਪਿੰਡਾਂ ਵਾਲੇ।
ਉਧਰ ਮੁੜ ਮੁੜ ਚ
ਚੱਲ ਖਿੱਚ ਮਾੜਾ ਕਾ
ਟੱਪ ਗਿਆ।
ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਨਹਿਰਿਆਂ ਦੀ।
ਜੀ। ਬਿਲਕੁਲ ਸੱਤ ਵਚਨ ਜੀ, ਸੱਤ ਵਚਨ।
ਪਿੰਡ ਦਾ ਨਾਹਰਾ
ਇਹ ਵੀ ਬਹੁਤ ਗਲਤ ਖਲਿਆਰੀ ਖੜਾ ਬਾਈ ਕਾਰ
ਆ ਗੱਡੀ ਖੜ ਗਈ ਜੀ,
ਆ ਬਹੁਤ ਗਲਤ ਆ।
ਮੋੜ ਤੇ ਬਹੁਤ ਗਲਤ ਖੜੀ ਹੈ।
ਹਾਂ।
ਆ ਦੇਖੀ ਕਿੰਨੀ ਕੀ
ਤਾਂ ਹੀ ਅਸੀਂ
ਹਾਦਸਿਆਂ ਦਾ ਕਾਰਨ ਬਣਦੀ ਹੈ ਇਹ।
ਬੰਦ ਕਰ।
ਬੰਦ ਕਰ।
ਉਹ ਦਿਖਾਓ ਜੀ ਜ਼ੂਮ ਕਰਕੇ।